Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਵੈਨਕੂਵਰ ਟੂਰਿਜ਼ਮ ਸੈਕਟਰ ਦੀ ਚੇਤਾਵਨੀ, ਕਿਹਾ ਫੀਫਾ ਵਰਲਡ ਕੱਪ ਦੌਰਾਨ ਹੋਟਲਸ ਦੀ ਘਾਟ ਰਹੇਗੀ ਵੱਡਾ ਮੁੱਦਾ, ਪ੍ਰੋਵਿੰਸ਼ੀਅਲ ਸਰਕਾਰ ਨੂੰ ਚੁੱਕਣੇ ਚਾਹੀਦੇ ਨੇ ਕਦਮ। ਬੀਸੀ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਪਾਈਪਲਾਈਨ ਸੰਬੰਧੀ ਅਲਬਰਟਾ ਤੇ ਸਸਕੈਚਵਨ ਦੇ ਪ੍ਰੀਮੀਅਰਸ ਦੇ ਨਾਲ ਕੀਤੀ ਗਈ ਹੈ ਗੱਲਬਾਤ, ਪ੍ਰੀਮੀਅਰ ਡੇਵਿਡ ਈਬੀ ਨੇ ਚੁੱਕੇ ਕਦਮ। ਪ੍ਰਾਈਵੇਟ ਰਿਫਿਊਜੀ ਸਪਾਂਸਰਸ਼ਿਪ ਪ੍ਰੋਗਰਾਮ ਦੇ ਉੱਪਰ 2027 ਤੱਕ ਰਹੇਗਾ ਬੈਨ, ਇਮੀਗ੍ਰੇਸ਼ਨ ਮਿਨਿਸਟਰ ਨੇ ਦਿੱਤੀ ਜਾਣਕਾਰੀ। ਹੁਣ ਜਾਂਦੇ ਖਬਰਾਂ ਵਿਸਥਾਰ ਦੇ ਨਾਲ। ਵੈਨਕੂਵਰ ਟੂਰਿਜ਼ਮ ਸੈਕਟਰ ਦੇ ਮੇਜਰ ਪਲੇਅਰ ਨੇ ਚੇਤਾਵਨੀ ਦਿੱਤੀ ਹੈ ਕਿ British Columbia FIFA world cup ਦੀ ਮੇਜ਼ਬਾਨੀ ਕਰਨ ਲਈ ਤਿਆਰ ਨਹੀਂ ਹੈ, ਕਿਉਂਕਿ ਵਿਜ਼ਟਰਸ ਦੇ ਸੌਣ ਲਈ ਜਗ੍ਹਾ ਹੀ ਨਹੀਂ ਹੈ। ਸਟੈਨਲੀ ਡੀ, ਜੋ ਕਿ commercial real estate company D carp ਦੇ ਮਾਲਕ ਨੇ, ਉਹਨਾਂ ਕਿਹਾ ਕਿ ਪੀਕ ਸਮੇਂ ਦੌਰਾਨ ਅਕਮੋਡੇਸ਼ਨ ਵੈਸੇ ਵੀ ਥੋੜ੍ਹੀ ਮੁਸ਼ਕਲ ਹੁੰਦੀ ਹੈ। ਉਹਨਾਂ ਕਿਹਾ ਕਿ ਫੀਫਾ ਵਰਲਡ ਕੱਪ ਦੌਰਾਨ 3.5 ਲੱਖ ਲੋਕ ਵੈਨਕੂਵਰ ਆਉਣਗੇ ਅਤੇ ਜੇਕਰ ਜਲਦੀ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਇਹ ਸ਼ਹਿਰ ਦੇ ਵਿੱਚ ਗੌਂਗ ਸ਼ੋਅ ਵਜੋਂ ਡਿਸਕ੍ਰਾਈਬ ਕੀਤਾ ਜਾਏਗਾ। ਉਹਨਾਂ ਆਖਿਆ ਕਿ ਸ਼ਹਿਰ ਵਿੱਚ ਲਗਭਗ 13,000 ਹੋਟਲ ਕਮਰੇ ਨੇ ਅਤੇ ਪਿਛਲੇ ਇੱਕ ਡੈਕੇਡ ਵਿੱਚ ਇਹ ਗਿਣਤੀ ਬੜੀ ਮੁਸ਼ਕਲ ਨਾਲ ਵਧੀ ਹੈ, ਕਿਉਂਕਿ ਡਿਵੈਲਪਰਸ ਨੇ ਕੌਂਡੋ ਦੀ ਬਣਾਉਣ ਦੇ ਉੱਪਰ ਧਿਆਨ ਕੇਂਦਰਿਤ ਕੀਤਾ ਤੇ ਨਵੇਂ ਹੋਟਲ ਬਣਾਉਣ ਦੇ ਲਈ ਅਪਰੂਵਲ ਦੇਣ 'ਚ ਵੀ ਬਹੁਤ ਲੰਮਾ ਸਮਾਂ ਲੱਗਦਾ ਹੈ, ਜਿਸ ਕਾਰਨ ਕੰਸਟਰਕਸ਼ਨ ਕਾਸਟ ਵੱਧ ਜਾਂਦੀ ਹੈ ਤੇ ਇਸ ਕਾਰਨ ਵਰਲਡ ਕੱਪ ਦੌਰਾਨ ਹੋਟਲ ਨਾ ਮਿਲਣਾ ਇੰਟਰਨੈਸ਼ਨਲ ਖਬਰ ਬਣ ਸਕਦੀ ਹੈ ਅਤੇ ਸੁਨੇਹਾ ਨਹੀਂ ਜਾਣਾ ਚਾਹੀਦਾ ਕਿ ਬਿਜ਼ਨਸ ਓਪਨ ਨਹੀਂ ਨੇ। ਉਹਨਾਂ ਸ਼ਾਰਟ ਟਰਮ ਰੈਂਟ ਲਈ ਵਰਲਡ ਕੱਪ ਦੌਰਾਨ ਲਾਇਸੈਂਸ ਜਾਰੀ ਕਰਨ ਦੀ ਅਪੀਲ ਵੀ ਕੀਤੀ ਹੈ, ਜੋ ਕਿ ਲੋਕ Airbnb ਰਾਹੀਂ ਰਹਿਣ ਲਈ ਥਾਂ ਲੱਭ ਸਕਣ, ਪਰ ਪ੍ਰੋਵਿੰਸ ਵੱਲੋਂ ਥੋੜ੍ਹੇ ਸਮੇਂ ਲਈ ਇਸ ਵਿੱਚ ਢਿੱਲ ਦੇਣ ਤੋਂ ਇਨਕਾਰ ਕੀਤਾ ਗਿਆ ਤੇ ਆਪਣੇ ਘਰ ਕਿਰਾਏ ਉੱਤੇ ਦੇਣ ਦੀ ਸਲਾਹ ਦਿੱਤੀ ਜਾ ਰਹੀ ਹੈ ਅਤੇ ਇਹ ਵੀ ਹੈ ਕਿ ਲੋਕ ਘਰ ਕਿਰਾਏ ਤੇ ਦੇਣ। ਤੇ ਚਰਚਾ ਚੱਲ ਰਹੀ ਹੈ ਕਿ ਵਰਲਡ ਕੱਪ ਦੌਰਾਨ ਹੋਟਲ ਰੂਮ ਦਾ ਰੈਂਟ ਵੀ $900 ਤੱਕ ਪਹੁੰਚ ਸਕਦਾ ਹੈ। Airbnb commission ਦੀ ਰਿਪੋਰਟ ਅਨੁਸਾਰ 70,000 ਕਮਰਿਆਂ ਦੀ ਘਾਟ ਹੈ, ਪਰ ਡੀਐਨ ਨੇ ਕਿਹਾ ਕਿ ਵੈਨਕੂਵਰ 'ਚ 2030 ਤੱਕ 10,000 ਹੋਟਲ ਕਮਰਿਆਂ ਦੀ ਜ਼ਰੂਰਤ ਹੈ, ਪਰ ਫਿਲਹਾਲ ਕੋਈ ਵੀ ਵੱਡਾ ਪ੍ਰੋਜੈਕਟ ਅੱਗੇ ਨਹੀਂ ਵਧ ਰਿਹਾ। ਬ੍ਰਿਟਿਸ਼ ਕੋਲੰਬੀਆ ਦੀ ਵਿਧਾਨ ਸਭਾ 'ਚ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਪਾਈਪਲਾਈਨ ਸੰਬੰਧੀ ਗੱਲਬਾਤ ਕਰ ਰਹੀ ਹੈ। ਵਿਰੋਧੀ ਧਿਰ ਦੇ ਲੀਡਰ ਜੌਨ ਰਸਟਡ ਨੇ ਕਿਹਾ ਕਿ ਉਹ ਅਲਬਰਟਾ ਦੀ ਪ੍ਰੀਮੀਅਰ ਵੱਲੋਂ BC ਦੇ ਨਾਰਦਰਨ ਕੋਸਟ ਤੱਕ ਪਾਈਪਲਾਈਨ ਬਣਾਉਣ ਦੀਆਂ ਯੋਜਨਾਵਾਂ ਬਾਰੇ ਗੱਲਬਾਤ ਕਰ ਰਹੇ ਨੇ ਅਤੇ ਸਸਕੈਚਵਨ ਵਿੱਚ ਵੀ ਇਸ ਤਰ੍ਹਾਂ ਦੇ ਖਿਆਲ ਰੱਖਣ ਵਾਲਿਆਂ ਦੇ ਨਾਲ ਚਰਚਾ ਹੋ ਰਹੀ ਹੈ। ਜੌਨ ਰਸਟਡ ਨੇ ਇਹ ਟਿੱਪਣੀ ਉਸ ਸਮੇਂ ਕੀਤੀ ਜਦੋਂ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਸੀ ਕਿ ਕੰਜ਼ਰਵੇਟਿਵ ਲੀਡਰ ਅਲਬਰਟਾ ਨਾਲ ਪਾਈਪਲਾਈਨ ਸੰਬੰਧੀ ਗੁਪਤ ਗੱਲਬਾਤ 'ਚ ਸ਼ਾਮਲ ਹੋ ਰਹੇ ਨੇ, ਜਦਕਿ ਰੋਸਟਡ ਨੇ ਕਿਹਾ ਕਿ ਉਹ ਭੇਤ ਨਹੀਂ ਹੈ। ਉਹਨਾਂ ਪਾਈਪਲਾਈਨ ਬਾਰੇ ਅਲਬਰਟਾ ਤੇ ਸਸਕੈਚਵਨ ਦੇ ਪ੍ਰੀਮੀਅਰਸ ਦੇ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਇਸ ਹਫ਼ਤੇ ਗਲੋਬ ਐਂਡ ਮੇਲ ਨੇ ਇੱਕ ਰਿਪੋਰਟ ਵਿੱਚ ਕਿਹਾ ਸੀ ਕਿ ਫੈਡਰਲ ਸਰਕਾਰ ਅਤੇ ਅਲਬਰਟਾ ਸਰਕਾਰ ਪਾਈਪਲਾਈਨ ਸੰਬੰਧੀ ਸਮਝੌਤਾ ਕਰਨ ਦੇ ਨੇੜੇ ਆ ਗਏ ਨੇ ਅਤੇ ਨਾਰਦਰਨ ਕੋਸਟ ਉੱਤੇ ਟੈਂਕਰ ਬੈਨ ਵੀ ਹਟਾਇਆ ਜਾ ਸਕਦਾ ਹੈ। ਰੋਸਟਡ ਨੇ ਕਿਹਾ ਹੈ ਕਿ ਉਹ MOU ਵਿੱਚ ਸ਼ਾਮਲ ਨਹੀਂ ਨੇ, ਪਰ ਅਲਬਰਟਾ ਦੀ ਯੋਜਨਾ ਦਾ ਸਮਰਥਨ ਕਰਦੇ ਨੇ ਕਿ ਕੈਨੇਡੀਅਨ ਆਇਲ ਅਮਰੀਕਾ ਤੋਂ ਇਲਾਵਾ ਬਾਕੀ ਮਾਰਕੀਟਾਂ ਤੱਕ ਪਹੁੰਚਾਇਆ ਜਾਵੇ। ਉਹਨਾਂ ਆਖਿਆ ਕਿ BC ਦਾ ਕੋਸਟ ਵੀ ਕੈਨੇਡਾ ਦਾ ਕੋਸਟ ਹੈ, ਇਸ ਲਈ ਡੇਵਿਡ ਈਬੀ ਬਾਕੀ ਪ੍ਰੀਮੀਅਰਾਂ ਦੇ ਨਾਲ ਮਿਲ ਕੇ ਕੰਮ ਕਰਨ, ਜਦਕਿ ਪ੍ਰੀਮੀਅਰ ਨੇ ਕਿਹਾ ਸੀ ਕਿ ਪਾਈਪਲਾਈਨ ਪ੍ਰਪੋਜ਼ਲ ਜੌਬਸ ਅਤੇ ਖੁਸ਼ਹਾਲੀ ਨੂੰ ਖਤਰੇ ਦੇ ਵਿੱਚ ਪਾ ਦੇਗਾ। ਪਰ ਵਿਰੋਧੀ ਧਿਰ ਦੇ ਲੀਡਰ ਨੇ ਕਿਹਾ ਹੈ ਕਿ ਡੇਵਿਡ ਈਬੀ ਫਸਟ ਨੇਸ਼ਨਸ ਨੂੰ ਵਧਾ ਚੜ੍ਹਾ ਕੇ ਦੱਸ ਰਹੇ ਨੇ ਅਤੇ ਪਾਈਪਲਾਈਨ ਬਾਰੇ ਡਰਾ ਰਹੇ ਨੇ, ਜਦਕਿ ਇਹ 100% ਫੈਡਰਲ ਅਧਿਕਾਰ ਖੇਤਰ ਦਾ ਮੁੱਦਾ ਹੈ। ਕੈਨੇਡਾ ਪੋਸਟ ਵੱਲੋਂ ਆਪਣੇ ਲੇਟੈਸਟ ਕੁਆਟਰ ਦੇ ਨੰਬਰ ਸਾਂਝੇ ਕੀਤੇ ਗਏ ਨੇ, ਜਿਸ ਵਿੱਚ ਬਿਫੋਰ ਟੈਕਸ 541 ਮਿਲੀਅਨ ਡਾਲਰ ਦਾ ਘਾਟਾ ਹੈ। ਡਾਕ ਸਰਵਿਸ ਸ਼ੁਰੂ ਹੋਣ ਦੇ ਬਾਵਜੂਦ ਕੈਨੇਡਾ ਪੋਸਟ ਦੇ ਲਈ ਇਹ ਸਭ ਤੋਂ ਖਰਾਬ ਫਾਈਨੈਂਸ਼ੀਅਲ ਈਅਰ ਹੈ। ਕਰਾਊਨ ਕਾਰਪੋਰੇਸ਼ਨ ਮੁਤਾਬਕ ਇਹ ਇੱਕ ਬਹੁਤ ਵੱਡਾ ਘਾਟਾ ਹੈ। ਪਿਛਲੇ ਸਾਲ ਇਸੇ ਕੁਆਟਰ ਦੇ ਵਿੱਚ ਇਹ ਬਜਟ ਘਾਟਾ 315 ਮਿਲੀਅਨ ਡਾਲਰ ਦਾ ਸੀ। ਉਹਨਾਂ ਕਿਹਾ ਕਿ ਹਿਸਟਰੀ ਵਿੱਚ ਇਹ ਸਭ ਤੋਂ ਵੱਡਾ ਘਾਟਾ ਹੈ। ਪਾਰਸਲ ਡਿਲੀਵਰ ਵਿੱਚ ਵੱਡੀ ਗਿਰਾਵਟ ਆਈ ਹੈ ਅਤੇ 40% ਇਹ ਘਟੇ ਨੇ, ਜਿਸ ਨਾਲ 450 ਮਿਲੀਅਨ ਡਾਲਰ ਦੇ ਰੈਵਨਿਊ ਦਾ ਨੁਕਸਾਨ ਕੈਨੇਡਾ ਪੋਸਟ ਨੂੰ ਹੋਇਆ। ਕੈਨੇਡਾ ਪੋਸਟ ਵੱਲੋਂ ਪਿਛਲੇ ਸਾਲ 1 ਬਿਲੀਅਨ ਡਾਲਰ ਦਾ ਕਰਜ਼ਾ ਲਿਆ ਗਿਆ ਸੀ ਅਤੇ 2026 ਦੇ ਸ਼ੁਰੂ ਵਿੱਚ ਇੱਕ ਹੋਰ ਬੇਲ ਆਊਟ ਦੀ ਜ਼ਰੂਰਤ ਪਏਗੀ। ਫੈਡਰਲ ਸਰਕਾਰ ਵੱਲੋਂ ਮਾਰਚ 2026 ਤੱਕ ਕਾਰਪੋਰੇਸ਼ਨ ਚਲਾਉਣ ਦੇ ਲਈ 1.03 ਬਿਲੀਅਨ ਡਾਲਰ ਫੈਡਰਲ ਸਰਕਾਰ ਨੇ ਦਿੱਤੇ ਸਨ, ਜੋ ਕਿ 31 ਦਸੰਬਰ ਤੱਕ ਵਰਤੇ ਜਾਣਗੇ, ਕਿਉਂਕਿ 55,000 ਵਰਕਰਾਂ ਦੀ ਹੜਤਾਲ ਕਾਰਨ ਵੀ ਰੈਵਨਿਊ ਨੂੰ ਨੁਕਸਾਨ ਹੋਇਆ। ਕੈਨੇਡਾ ਪੋਸਟ ਦੇ ਜੇਕਰ ਬਿਜ਼ਨਸ ਮਾਡਲ ਨਾ ਬਦਲਿਆ ਤਾਂ ਭਵਿੱਖ ਉੱਤੇ ਸਵਾਲ ਖੜ੍ਹੇ ਹੋਣਗੇ, ਕਿਉਂਕਿ 2018 ਤੋਂ ਨੁਕਸਾਨ 5.5 ਬਿਲੀਅਨ ਡਾਲਰ ਦਾ ਹੋ ਚੁੱਕਿਆ ਹੈ, ਕਿਉਂਕਿ ਚਿੱਠੀਆਂ ਦੀ ਗਿਣਤੀ ਲਗਾਤਾਰ ਘਟ ਰਹੀ ਹੈ। ਯੂਨੀਅਨ ਨਾਲ ਪਿਛਲੇ 2 ਸਾਲਾਂ ਤੋਂ ਕੋਈ ਸਮਝੌਤਾ ਨਹੀਂ ਹੋਇਆ ਅਤੇ ਕਾਰਪੋਰੇਸ਼ਨ ਦੀ CEO ਨੇ ਸਾਲਾਨਾ ਮੀਟਿੰਗ ਦੌਰਾਨ ਕਿਹਾ ਸੀ ਕਿ 30,000 ਵਰਕਰਾਂ ਨੂੰ ਰਿਟਾਇਰਮੈਂਟ ਜਾਂ ਵੋਲੰਟਰੀ ਡਿਪਾਰਚਰ ਆਉਣ ਵਾਲੇ ਸਮੇਂ 'ਚ ਕੈਨੇਡਾ ਪੋਸਟ ਤੋਂ ਦੇਣਾ ਪਏਗਾ। ਕੈਨੇਡਾ ਪੋਸਟ ਨੂੰ 9 ਮਹੀਨਿਆਂ ਦੇ ਵਿੱਚ 999 ਮਿਲੀਅਨ ਡਾਲਰ ਦਾ ਨੁਕਸਾਨ ਹੋਇਆ, ਜੋ ਕਿ ਇੱਕ ਸਾਲ ਪਹਿਲਾਂ 345 ਮਿਲੀਅਨ ਡਾਲਰ ਸੀ। ਕੈਨੇਡਾ ਦੀ ਇਮੀਗ੍ਰੇਸ਼ਨ ਮਿਨਿਸਟਰ ਲੀਨਾ ਡਿਆਨ ਨੇ ਕਿਹਾ ਕਿ ਪ੍ਰਾਈਵੇਟ ਰਿਫਿਊਜੀ ਸਪਾਂਸਰਸ਼ਿਪ ਦੇ ਉੱਪਰ 2027 ਤੱਕ ਪੌਜ਼ ਰਹੇਗਾ। ਇਹ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ, ਕਿਉਂਕਿ ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕ ਆ ਕੇ ਅਸਾਈਲਮ ਅਪਲਾਈ ਕਰਦੇ ਨੇ, ਪਰ ਪੰਜ ਜਾਂ ਇਸ ਤੋਂ ਜ਼ਿਆਦਾ ਦੀ ਗਿਣਤੀ ਦੇ ਵਿੱਚ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਦੇ ਵੱਲੋਂ ਪ੍ਰਾਈਵੇਟ ਸਪਾਂਸਰਸ਼ਿਪ ਦੇ ਰਾਹੀਂ ਰਿਫਿਊਜ਼ੀਜ਼ ਨੂੰ ਕੈਨੇਡਾ ਸੱਦਿਆ ਜਾਂਦਾ ਹੈ। ਪਰ ਪਿਛਲੇ ਸਮੇਂ ਦੌਰਾਨ ਬੈਕਲੌਗ ਕਲੀਅਰ ਕਰਨ ਦੇ ਨਾਮ ਦੇ ਉੱਪਰ ਫੈਡਰਲ ਸਰਕਾਰ ਦੇ ਵੱਲੋਂ ਇਸ ਪ੍ਰੋਗਰਾਮ ਦੇ ਉੱਪਰ ਪੌਜ਼ ਲਗਾਇਆ ਗਿਆ ਸੀ ਅਤੇ ਹੁਣ ਇਸ ਨੂੰ ਅੱਗੇ ਵੀ ਵਧਾਇਆ ਜਾ ਰਿਹਾ ਹੈਗਾ, ਕਿਉਂਕਿ ਜੋ ਐਪਲੀਕੇਸ਼ਨਸ ਪੌਜ਼ ਸ਼ੁਰੂ ਹੋਣ ਤੋਂ ਪਹਿਲਾਂ, ਭਾਵ ਕਿ 29 ਨਵੰਬਰ 2024 ਤੋਂ ਪਹਿਲਾਂ ਸਬਮਿਟ ਹੋਈਆਂ ਸਨ, ਉਹਨਾਂ ਨੂੰ ਪ੍ਰੋਸੈਸ ਕੀਤਾ ਜਾਏਗਾ। ਅਤੇ ਜਦੋਂ ਪਿਛਲੇ ਸਾਲ ਇਹ ਪੌਜ਼ ਲਗਾਇਆ ਗਿਆ ਸੀ ਤਾਂ ਉਸ ਸਮੇਂ ਲਗਭਗ 90,000 ਪ੍ਰਾਈਵੇਟ ਰਿਫਿਊਜੀ ਸਪਾਂਸਰਸ਼ਿਪ ਐਪਲੀਕੇਸ਼ਨਸ ਪ੍ਰੋਸੈਸ ਵਿੱਚ ਸਨ ਤੇ ਗਵਰਨਮੈਂਟ ਦਾ ਪਲਾਨ ਹੈ ਕਿ 16,000 ਪ੍ਰਾਈਵੇਟ ਸਪਾਂਸਰਸ਼ਿਪ ਰਿਫਿਊਜੀ ਹਰ ਸਾਲ ਨੇਪਰੇ ਚੜ੍ਹਾਈਆਂ ਜਾਣਗੀਆਂ ਅਤੇ ਜੋ ਇਮੀਗ੍ਰੇਸ਼ਨ ਲੈਵਲ ਦੇ ਪਲਾਨ ਸਰਕਾਰ ਨੇ ਦਿੱਤੇ ਨੇ, ਉਸ ਵਿੱਚ ਵੀ ਇਹੀ ਨੰਬਰ ਸਾਹਮਣੇ ਆ ਰਿਹਾ, ਕਿਉਂਕਿ ਪਿਛਲੇ ਸਮੇਂ ਦੌਰਾਨ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਦੇ ਵੱਲੋਂ ਪ੍ਰਾਈਵੇਟ ਸਪਾਂਸਰਸ਼ਿਪ ਵਾਲੇ ਰਿਫਿਊਜੀ ਪ੍ਰੋਗਰਾਮ ਨੂੰ ਅੱਗੇ ਵਧਾਉਣ ਦੀ ਮੰਗ ਕੀਤੀ ਜਾ ਰਹੀ ਸੀ, ਪਰ ਪਿਛਲੇ ਸਮੇਂ ਦੌਰਾਨ ਜਿਸ ਢੰਗ ਦਾ ਬੈਕਲੌਗ ਹੈ, ਉਸ ਨੂੰ ਲੈ ਕੇ ਸਰਕਾਰ ਨੇ ਇਹ ਕਦਮ ਚੁੱਕੇ ਸਨ, ਕਿਉਂਕਿ ਕੈਨੇਡਾ ਦੇ ਵਿੱਚ ਵੈਸੇ ਵੀ ਰਿਫਿਊਜੀ ਅਪਲਾਈ ਕਰਨ ਵਾਲੇ ਲੋਕਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਜਿਸ ਨੂੰ ਲੈ ਕੇ ਸਰਕਾਰ ਕਈ ਕਦਮ ਵੀ ਚੁੱਕ ਰਹੀ ਹੈ, ਜਿਸ ਵਿੱਚ ਬਿੱਲ C12 ਵੀ ਸ਼ਾਮਲ ਹੈ, ਜਿਸ ਤਹਿਤ ਕੈਨੇਡਾ 'ਚ ਇੱਕ ਸਾਲ ਰਹਿਣ ਤੋਂ ਬਾਅਦ ਰਿਫਿਊਜੀ ਅਪਲਾਈ ਕਰਨ ਵਾਲਿਆਂ ਦੀਆਂ ਐਪਲੀਕੇਸ਼ਨਸ ਰੱਦ ਕਰਨ ਵਾਲੇ ਪਾਸੇ ਸਰਕਾਰ ਜਾ ਸਕਦੀ ਹੈ ਅਤੇ ਬਾਕੀ ਪ੍ਰੋਗਰਾਮਾਂ ਦੇ ਵਿੱਚ ਵੀ ਜੋ ਬੈਕਲੌਗ ਹੈ, ਉਸ ਨੂੰ ਲੈ ਕੇ ਵੀ ਐਪਲੀਕੇਸ਼ਨਸ ਰੱਦ ਕਰਨ ਦੇ ਅਧਿਕਾਰ ਸਰਕਾਰ ਨੇ ਸੰਸਦ ਤੋਂ ਬਿੱਲ ਦੇ ਰਾਹੀਂ ਮੰਗੇ ਨੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਿਛਲੇ ਦਿਨੀ ਲਾਇਰਸ ਨੂੰ ਵੀ ਐਕਸਟੋਰਸ਼ਨ ਦੀਆਂ ਧਮਕੀਆਂ ਆਈਆਂ ਸਨ। ਇਹ ਖਬਰ ਚਰਚਾ ਦਾ ਵਿਸ਼ਾ ਬਣੀ ਸੀ। BC conservative ਦੇ MLA Steve ਕੂਨਰ ਦੇ ਨਾਲ ਚੈਨਲ ਪੰਜਾਬੀ ਵੱਲੋਂ ਇਸ ਸੰਬੰਧੀ ਗੱਲਬਾਤ ਕੀਤੀ ਗਈ ਹੈ।
ਦੋਸਤੋ, ਪਿਛਲੇ ਦਿਨਾਂ ਤੋਂ ਅਸੀਂ ਐਕਸਟੋਰਸ਼ਨ ਸੰਬੰਧੀ ਖਾਸ ਤੌਰ ਤੇ ਜੋ ਕੁਛ ਇੱਥੇ ਸਾਡੇ ਨੇੜੇ ਤੇੜੇ ਵਾਪਰ ਰਿਹਾ, ਗੱਲਾਂ ਬਾਤਾਂ ਕਰ ਰਹੇ ਹਾਂ। ਗੱਲ ਇੱਥੇ ਤੱਕ ਵੱਧ ਤੁਰੀ ਆ, ਪਿਛਲੇ ਦਿਨਾਂ ਦੇ ਵਿੱਚ ਇਹ ਵੀ ਖਬਰ ਆਈ ਕਿ ਜਿਹੜੇ ਵਕੀਲਾਂ ਨੂੰ ਵੀ ਹੁਣ ਇਹ ਐਕਸਟੋਰਸ਼ਨ ਜਾਂ ਧਮਕੀਆਂ ਜਾਂ ਉਹ ਚੀਜ਼ਾਂ ਮਿਲ ਰਹੀਆਂ ਨੇ। ਸਟੀਵ ਕੂਨਰ ਸਾਡੇ ਨਾਲ ਨੇ, ਉੱਘੇ ਵਕੀਲ ਨੇ ਤੇ ਉਹਦੇ ਨਾਲ ਨਾਲ ਹੀ ਇਹ MLA ਨੇ ਰਿਚਮੰਡ ਕੁਈਨਸਬਰੋ ਤੋਂ। ਕੂਨਰ ਸਾਹਿਬ, ਸਾਨੂੰ ਦੱਸਿਓ ਕਿ ਇਹ ਵਕੀਲਾਂ ਨੂੰ ਧਮਕੀਆਂ ਜਾਂ ਐਕਸਟੋਰਸ਼ਨ ਦਾ ਕੀ ਮਾਮਲਾ ਪਤਾ ਲੱਗ ਰਿਹਾ ਜੀ?
ਜੀ ਦੇਖੋ, ਮੈਂ MLA ਵੀ ਹੈਗਾ ਰਿਚਮੰਡ ਕੁਈਨਸਬਰੋ ਦਾ, ਬਟ ਮੈਂ official opposition critic attorney general ਦਾ ਹੈਗਾ। ਐਂਡ ਉਹਦੇ ਕਰਕੇ ਮੈਨੂੰ ਜਦੋਂ ਨੋਟਿਸ ਗਿਆ ਲਾਅ ਸੁਸਾਇਟੀ ਤੋਂ, ਵਕੀਲ ਨੇ ਮੈਨੂੰ ਰੀਚ ਆਊਟ ਕੀਤਾ ਕਿ ਦੱਸਿਆ ਤਾਂ ਤੁਹਾਨੂੰ ਪਤਾ ਹੈਗਾ ਨੋਟਿਸ ਚੱਲ ਗਿਆ ਹੈਗਾ। ਫਿਰ ਮੈਂ ਇਨਵੈਸਟੀਗੇਸ਼ਨ ਕੀਤੀ, ਮੈਂ ਪੂਰਾ ਨੋਟਿਸ ਪੜ੍ਹਿਆ ਐਂਡ ਵਕੀਲਾਂ ਨੂੰ ਧਮਕੀਆਂ ਪਹੁੰਚੀਆਂ ਹੈਗੀਆਂ। ਇਸ ਜਿਹੜਾ ਨੋਟਿਸ ਆ ਲਾਅ ਸੁਸਾਇਟੀ ਵੱਲੋਂ ਜਿਹੜਾ ਪਿਛਲੇ ਹਫਤੇ ਆਇਆ, ਉਹਦੇ ਵਿੱਚ ਇੱਦਾਂ ਨਹੀਂ ਲਿਖਿਆ ਸਿਰਫ ਇੱਕ ਵਕੀਲ ਨੂੰ ਮਿਲਿਆ ਉਹ ਧਮਕੀਆਂ, ਸਿਰਫ ਇੱਕ ਵਕੀਲ ਨੂੰ ਮਿਲੀਆਂ ਹੈਗੀਆਂ। ਇੱਦਾਂ ਦੱਸਿਆ ਗਿਆ ਹੈਗਾ ਲਾਇਰ ਵਕੀਲਾਂ ਨੂੰ ਧਮਕੀਆਂ ਮਿਲੀਆਂ ਹੈਗੀਆਂ, ਸੋ ਐਕਸਟੋਰਸ਼ਨ ਦੀਆਂ। ਐਂਡ ਉਹਨਾਂ ਨੂੰ ਦੱਸਿਆ ਗਿਆ ਹੈਗਾ ਜੇ ਤੁਹਾਨੂੰ ਮਿਲੀ ਹੈਗੀ ਹੈ, ਤੁਸੀਂ ਪੁਲਿਸ ਨੂੰ ਰਾਈਟ ਅਵੇ ਕੰਟੈਕਟ ਕਰੋ। ਐਂਡ ਪੁਲਿਸ ਦੇ ਵਿੱਚ ਹੁਣ ਪ੍ਰੋਵਿੰਸ਼ੀਅਲ ਐਕਸਟੋਰਸ਼ਨ ਟਾਸਕ ਫੋਰਸ ਵੀ ਹੈਗੀ ਆ, ਉਹਦੇ ਵਿੱਚ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵੀ ਇਨਵੋਲਵ ਹੈਗੀ ਆ। ਸੋ ਇਹ ਚੀਜ਼ ਦੱਸੀ ਗਈ ਹੈਗੀ ਆ। ਐਂਡ ਫਿਰ ਉਹ ਤੋਂ ਬਾਅਦ 'ਚ ਕੋਈ ਰਾਈਟ now ਤਾਂ ਕੋਈ ਵਿਕਟਮ ਮੇਰੇ ਕੋਲ ਨਹੀਂ ਆਏ ਹੈਗੇ, ਬਟ ਉੱਦਾਂ ਮੈਂ ਕਈ ਐਕਸਟੋਰਸ਼ਨ ਵਿਕਟਮਾਂ ਦੇ ਨਾਲ ਗੱਲ ਕਰਦਾ ਆਇਆ ਹੈਗਾ, because ਪਿਛਲੇ 6-7 ਮਹੀਨਿਆਂ ਦੇ ਵਿੱਚ ਮੈਂ ਇਸ ਫਾਈਲ ਦੇ ਉੱਤੇ ਕਾਫੀ ਐਕਟਿਵ ਹੈਗਾ ਐਂਡ ਮੈਂ ਚਾਹੁੰਦਾ ਪਬਲਿਕ ਸੇਫਟੀ ਇੰਪੋਰਟੈਂਸ ਹੋਵੇ ਐਂਡ ਕਮਿਊਨਿਟੀ ਸੇਫ ਰਹੇ, ਰਾਈਟ? ਸੋ ਸੋ ਯਾ, ਇਹ ਹੁਣ ਮੈਂ ਜਿਹੜੇ ਵਕੀਲਾਂ ਨੇ ਮੈਨੂੰ ਹੁਣ ਕੰਟੈਕਟ ਕੀਤਾ ਹੈਗਾ, ਕਈਆਂ ਨੇ ਕੀਤਾ ਹੈਗਾ, ਜਦੋਂ ਉਹਨਾਂ ਨੇ ਨਿਊਜ਼ ਬੁਲੇਟਿਨ ਦੇਖ ਲਿਆ ਲਾਅ ਸੁਸਾਇਟੀ ਵੱਲੋਂ, ਉਹਨਾਂ ਨੂੰ ਫਿਕਰ ਹੈਗਾ। ਉਹ ਆਪ ਤਾਂ ਵਿਕਟਮ ਨਹੀਂ ਰਹੇ ਰਾਈਟ now and but ਉਹ ਕਹਿ ਰਹੇ ਹੈਗੇ ਆ, ਉਹਨਾਂ ਨੂੰ ਫਿਕਰ ਹੈਗਾ, ਉਹਨਾਂ ਨੂੰ ਕੀ ਆਪਣੀ ਪ੍ਰੋਟੈਕਸ਼ਨ ਲਈ ਕੀ ਕਰਨਾ ਚਾਹੀਦਾ ਹੈਗਾ। ਸੋ ਮੈਂ ਹੁਣ ਆਨਗੋਇੰਗ ਬੇਸਿਸ 'ਤੇ ਮੈਂ ਵਕੀਲਾਂ ਦੇ ਨਾਲ ਗੱਲ ਕਰੂੰਗਾ, ਉਹਨਾਂ ਦੇ ਕੀ ਉਹਨਾਂ ਦੀ ਇਨਪੁਟ ਕੀ ਹੈਗੀ ਹੈ, ਉਹ ਕੀ ਸੋਚਦੇ ਹੈਗੇ, ਮੈਂ ਕਿੱਦਾਂ ਉਹਨਾਂ ਲਈ ਐਡਵੋਕੇਟ ਕਰ ਸਕਦਾ ਹੈਗਾ।
ਅਸੀਂ ਲਗਭਗ ਸਾਰੇ ਲੈਵਲ ਗਵਰਨਮੈਂਟ ਦੇ ਨਾਲ ਹੀ ਗੱਲਬਾਤ ਕਰਦੇ ਹਾਂ। ਤੁਸੀਂ ਇਸ ਵੇਲੇ ਵਿਰੋਧੀ ਧਿਰ ਦੇ ਵਿੱਚ ਬੈਠੇ ਹੋ, ਕ੍ਰਿਟਿਕ ਅਟਾਰਨੀ ਜਨਰਲ ਦੇ। ਤੁਹਾਨੂੰ ਕੀ ਲੱਗਦਾ ਵੀ ਜਿਹੜੀ ਪ੍ਰੋਵਿੰਸ਼ੀਅਲ ਸਰਕਾਰ ਆ, ਉਹਦੇ ਵੱਲੋਂ ਕੁਝ ਕੀਤਾ ਜਾਣਾ ਚਾਹੀਦਾ ਜਿਹਦੇ ਨਾਲ ਇਹ ਸਾਰਾ ਕੁਝ ਰੁਕ ਸਕੇ? ਤੁਹਾਡਾ ਵਿਊ ਪੁਆਇੰਟ ਕੀ ਹੈ?
I think provincial government ਨੂੰ ਕਾਫੀ ਕੁਝ ਕਰਨਾ ਪੈਣਾ ਹੈਗਾ, ਰਾਈਟ? ਜੇ ਤੁਸੀਂ ਦੇਖੋ, ਅਟਰਨੀ ਜਨਰਲ ਜਿਹੜੇ BC ਸੂਬੇ ਦੇ ਹੈਗੇ ਆ, ਜੇ ਪੂਰਾ ਐਡਮਿਨਿਸਟ੍ਰੇਸ਼ਨ ਆਫ ਜਸਟਿਸ ਉਹਨਾਂ ਦੇ ਅੰਡਰ ਆ। ਉਹਦਾ ਮਤਲਬ ਕੀ ਆ? ਜਿੰਨੇ ਵੀ ਸਰਕਾਰੀ ਵਕੀਲ ਆ ਜਿਹੜੇ ਪ੍ਰੋਸੀਕਿਊਟ ਕਰਦੇ ਆ ਰਾਈਟ now extortion ਨੂੰ, ਉਹਨਾਂ ਦੇ ਅੰਡਰ ਆ। ਐਂਡ ਜਿਹੜੀ ਕੋਰਟ ਦੀ ਸਟਾਫਿੰਗ ਆ, ਉਹ ਵੀ ਉਹਨਾਂ ਦੇ ਅੰਡਰ ਆ। ਐਂਡ ਸੋ ਜਦੋਂ ਆਪਾਂ ਕੋਈ ਲਾਅ ਦੀ ਚੇਂਜ ਦੀ ਮੰਗ ਕਰਦੇ ਹੈਗੇ ਆ, ਆਪਾਂ ਪਹਿਲਾਂ ਜਾਂਦੇ ਹੈਗੇ ਆ ਅਟਰਨੀ ਜਨਰਲ ਕੋਲ, ਫਿਰ ਉਹ ਗਾਂਹ ਜਾਂਦੇ ਹੈਗੇ ਆ ਫੈਡਰਲ ਸਰਕਾਰ ਕੋਲ। ਉਹਨਾਂ ਨੂੰ ਉਹ ਦੱਸਦੇ ਹੈਗੇ ਅਟਰਨੀ ਜਨਰਲ ਆਫ ਕੈਨੇਡਾ ਨੂੰ, ਸਾਨੂੰ ਕੀ ਚੇਂਜਸ ਚਾਹੀਦੇ ਹੈਗੇ ਆ ਇੱਥੇ BC ਸੂਬੇ ਦੇ ਵਿੱਚ। ਸੋ ਅਟਰਨੀ ਜਨਰਲ ਦਾ ਕਾਫੀ ਰੋਲ ਇੱਥੇ ਹੈਗਾ ਐਂਡ ਸੋਲਿਸਿਟਰ ਜਨਰਲ the role ਵੀ ਹੈਗਾ, because ਜਿਹੜਾ ਪੁਲਿਸਿੰਗ ਇੱਥੇ BC ਸੂਬੇ ਦੀ ਆ, ਸੋਲਿਸਿਟਰ ਜਨਰਲ ਦੇ ਅੰਡਰ ਹੈਗੀ ਆ ਐਂਡ ਪ੍ਰੋਸੀਕਿਊਸ਼ਨ ਅੰਡਰ ਹੈਗਾ ਅਟਰਨੀ ਜਨਰਲ ਦੇ ਅੰਡਰ। ਸੋ ਇਹਨਾਂ ਦੀ ਜ਼ਿੰਮੇਵਾਰੀ ਬਹੁਤ ਆ। ਪਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਹੈਗਾ, ਇਹ ਹੁਣ ਤਾਈਂ ਰੀਐਕਟਿਵ ਰਹੇ ਹੈਗੇ ਆ ਐਂਡ ਮੈਂ ਕਈ ਐਗਜ਼ਾਮਪਲ ਦਿੰਦਾ ਹੈਗਾ। ਹੁਣ ਪਿਛਲੇ, ਮੈਂ ਕਹਿ ਕੇ ਹਟਿਆ ਹੈਗਾ, ਪਿਛਲੇ 6-7 ਮਹੀਨਿਆਂ ਤੇ ਮੈਂ ਇਹ ਕੰਮ ਕਰਦਾ ਆਇਆ ਹੈਗਾ ਇਸ ਫਾਈਲ ਦੇ ਉੱਤੇ ਐਂਡ ਕਈ ਮੈਂ ਮੰਗਾਂ ਕੀਤੀਆਂ ਸੀਗੀਆਂ ਇਹਨਾਂ ਨੂੰ। ਇੱਕ ਤਾਂ ਮੈਂ ਕਿਹਾ ਹੁਣ ਜਿਹੜੇ ਸਾਡੇ ਬੰਦੇ ਹੈਗੇ ਆ, ਕਮਿਊਨਿਟੀ ਮੈਂਬਰ ਹੈਗੇ ਆ, ਉਹ ਹੋਰ ਮੁਲਕ ਤੋਂ ਆਏ ਹੈਗੇ ਆ, ਹੁਣ ਇੱਥੇ ਆਏ ਹੈਗੇ ਕੈਨੇਡਾ। ਜਦੋਂ ਉਹਨਾਂ ਦਾ ਐਕਸਪੀਰੀਅੰਸ ਸੀਗਾ ਲਾਅ ਐਨਫੋਰਸਮੈਂਟ ਦੇ ਨਾਲ, ਪੁਲਿਸ ਦੇ ਨਾਲ, ਬੈਕ ਹੋਮ ਕੰਟਰੀ ਦੇ ਵਿੱਚ, ਉਹ ਡਿਫਰੈਂਟ ਸੀਗਾ ਉੱਥੇ। ਹੁਣ ਜਦੋਂ ਇੱਥੇ ਆਏ ਹੈਗੇ ਆ, ਇੱਕ ਇੱਥੇ ਐਕਸਪੀਰੀਅੰਸ ਡਿਫਰੈਂਟ ਹੈਗਾ। ਸੋ ਜੇ ਪਹਿਲਾਂ ਪੁਲਿਸ ਗੱਲ ਕਰਦੀ ਸੀਗੀ ਜ਼ਿਆਦਾ ਕਮਿਊਨਿਟੀ ਦੇ ਮੈਂਬਰ ਮੋਹਰੇ ਹੋਣੇ ਚਾਹੀਦੇ ਹੈਗੇ, ਸਬੂਤ ਦੇਣਾ ਚਾਹੀਦਾ ਉਹਨਾਂ ਨੂੰ। ਮੈਂ ਕਿਹਾ ਜੇ ਤੁਸੀਂ ਚਾਹੁੰਦੇ ਹੈਗੇ ਆ ਸਬੂਤ, ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਕੋਈ ਬਿਲਡਿੰਗ ਆਫ ਟਰਸਟ ਕਰਨਾ ਪੈਣਾ ਹੈਗਾ, ਦੱਸਣਾ ਪੈਣਾ ਕਮਿਊਨਿਟੀ ਨੂੰ ਇੱਥੇ ਪੁਲਿਸ ਜਿਹੜੀ ਹੈਗੀ ਆ ਗੁੱਡ ਹੈਗੀ ਆ, ਹੈਲਪ ਕਰ ਸਕਦੀ ਹੈ ਕਿ ਐਂਡ ਕਿੱਦਾਂ ਕਰ ਸਕਦੀ ਹੈਗੀ ਆ, ਐਂਡ ਫਿਰ ਉਹਦੇ ਨਾਲ ਹੈਲਪ ਹੋ ਸਕਦਾ ਹੋਰ ਸਬੂਤ ਆਉਣ ਵਾਸਤੇ। ਐਂਡ ਸੈਕੰਡਲੀ, ਇੱਕ ਮਲਟੀਲਿੰਗੁਅਲ ਟਿਪ ਲਾਈਨ ਹੋਣੀ ਚਾਹੀਦੀ ਹੈਗੀ ਆ। ਐਂਡ ਇਹ ਦੋ ਚੀਜ਼ਾਂ ਇਹਨਾਂ ਨੇ ਅਡਾਪਟ ਕਰ ਦਿੱਤੀਆਂ ਸੀਗੀਆਂ, ਬਟ ਸਿਰਫ 60 ਦਿਨਾਂ ਲਈ ਅਡਾਪਟ ਕੀਤੀਆਂ ਸੀਗੀਆਂ ਐਂਡ ਸਿਰਫ ਲੱਖ ਡਾਲਰ ਦਿੱਤਾ ਸੀ ਇਸ ਵਾਸਤੇ। ਪਰ ਇੱਕ ਹੋਰ ਮੈਂ ਮੰਗ ਕੀਤੀ ਸੀਗੀ, ਮੈਂ ਕਿਹਾ ਸੀਗਾ ਇੱਕ ਪ੍ਰੋਵਿੰਸ਼ੀਅਲੀ ਲੈਡ ਲੀਡਰਸ਼ਿਪ ਹੋਣੀ ਚਾਹੀਦੀ ਹੈਗੀ ਆ, because ਇਹ ਪਹਿਲਾਂ ਕਹਿ ਰਹੇ ਸੀਗੇ RCMP force back East ਤੋਂ ਹੈਂਡਲ ਕਰ ਰਹੀ ਸੀ ਕੋਆਰਡੀਨੇਸ਼ਨ ਆਫ ਪੁਲਿਸ ਫੋਰਸਸ ਇੱਥੇ ਲੋਕਲ ਲੈਵਲ ਤੇ। ਐਂਡ ਮੈਂ ਕਿਹਾ, ਵੈਲ, ਤੁਹਾਡਾ ਵੀ ਇਨਵੋਲਵਮੈਂਟ ਕੋਈ ਹੋਣਾ ਚਾਹੀਦਾ ਹੈਗਾ, ਤੁਹਾਨੂੰ ਦੱਸਣਾ ਚਾਹੀਦਾ ਤੁਸੀਂ ਨਾਲ ਆ ਕਮਿਊਨਿਟੀ ਦੇ ਨਾਲ, ਤੇ ਜੇ ਤੁਸੀਂ ਦਿਖਾ ਲੂੰਗੇ ਕਮਿਊਨਿਟੀ ਨੂੰ ਉਹ ਤੁਸੀਂ ਨਾਲ ਹੈਗੇ ਆ, ਫਿਰ ਹੀ ਉਹ ਆਉਗੇ ਮੂਹਰੇ ਸਬੂਤ ਦੇਣ ਲਈ। ਉਹ ਕਹਿੰਦਾ ਸਾਡਾ ਸੂਬਾ ਸਾਡੇ ਨਾਲ ਖੜਾ। ਐਂਡ ਮੈਂ ਕਿਹਾ ਤੁਹਾਨੂੰ ਵੀ ਇਨਵੋਲਵ ਹੋਣਾ ਚਾਹੀਦਾ ਹੈਗਾ, ਤੁਹਾਨੂੰ ਪ੍ਰੋਵਿੰਸ਼ੀਅਲ ਲੀਡਰਸ਼ਿਪ ਲੈ ਕੇ RCMP ਨੂੰ ਨਾਲੇ ਲੋਕਲ ਪੁਲਿਸ ਫੋਰਸਾਂ ਨੂੰ ਕੋਆਰਡੀਨੇਟ ਕਰਨਾ ਚਾਹੀਦਾ ਹੈਗਾ। ਐਂਡ ਫਿਰ ਇਹਨਾਂ ਨੇ ਬਾਅਦ ਚ ਇਹ ਪਹਿਲਾਂ ਤਾਂ ਕਹਿੰਦੇ ਫੈਡਰਲੀ ਡੀਲ ਕਰੂਗੇ, ਐਂਡ ਫਿਰ ਇਹਨਾਂ ਨੇ ਸਪਟੈਂਬਰ ਦੇ ਵਿੱਚ ਅਡਾਪਟ ਕਰ ਲਿਆ ਹੈਗਾ ਜਿਹੜਾ provincial extortion task force. ਸੋ ਇਹ ਤਾਂ ਮੈਂ ਦੱਸ ਰਿਹਾ ਹੈਗਾ, ਨਾਟ ਟੂ ਕ੍ਰੈਡਿਟ ਲੈਣ ਲਈ, ਮੈਂ ਤਾਂ ਦੱਸ ਰਿਹਾ ਹੈਗਾ because ਇਹ ਸ਼ੋਅ ਕਰਦਾ ਹੈਗਾ ਇਹ ਰੀਐਕਟਿਵ ਰਹੇ ਹੈਗੇ ਆ। ਇਹਨਾਂ ਨੇ ਆਈਡੀਆ ਹੋਰ ਪਾਸਿਓਂ ਦੇਖੇ ਹੈਗੇ ਆ, ਫਿਰ ਇਹਨਾਂ ਨੇ ਅਡਾਪਟ ਕੀਤੇ ਹੈਗੇ ਆ। ਇਹਨਾਂ ਦੇ ਆਪਣੇ ਆਈਡੀਆ ਘੱਟ ਹੁੰਦੇ ਆ ਤੇ ਇਹਦਾ ਮਤਲਬ ਹੈ ਇਹ ਪ੍ਰੋਐਕਟਿਵ ਨਹੀਂ ਰਹੇ ਹੈਗੇ, ਰੀਐਕਟਿਵ। ਐਂਡ ਆਹ ਜਿਹੜੀ ਕ੍ਰਾਈਸਿਸ ਆ, ਇਹਦੇ ਵਿੱਚ ਰੀਐਕਟਿਵ ਨਹੀਂ ਹੋ ਸਕਦੇ, ਪ੍ਰੋਐਕਟਿਵ ਹੋਣਾ ਪੈਣਾ। ਕਿਉਂ? Because ਆਪਾਂ ਕਦੇ ਇੱਦਾਂ ਦਾ ਕ੍ਰਾਈਸਿਸ ਦੇਖਿਆ ਨਹੀਂ ਹੈਗਾ ਇਸ BC ਸੂਬੇ ਦੇ ਵਿੱਚ। ਸੋ ਹੁਣ ਜੇ ਆਪਾਂ ਸੋਲੂਸ਼ਨ ਲੈਣੇ ਹੈਗੇ ਆ, ਫਿਰ ਤਾਂ ਆਪਾਂ ਲੀਡਰਾਂ ਵੱਲ ਨੂੰ ਦੇਖਣਾ ਪਊਗਾ, ਕੌਣ ਹੈ ਸਾਡੀ ਸਰਕਾਰ, ਰਾਈਟ? ਐਂਡ ਉਹਨਾਂ ਨੂੰ ਲੀਡਰਸ਼ਿਪ ਸ਼ੋਅ ਕਰਨਾ ਪਊਗਾ, ਉਹਨਾਂ ਨੂੰ ਸ਼ੋਅ ਕਰਨਾ ਪਊਗਾ ਕਮਿਊਨਿਟੀ ਨੂੰ, ਆਪਾਂ ਆਹ ਚੀਜ਼ਾਂ ਕਰਨੀਆਂ ਹੈਗੀਆਂ, ਆਹ ਚੀਜ਼ਾਂ ਆਪਾਂ ਸੋਚੀਆਂ ਹੈਗੀਆਂ, ਆਪਾਂ ਜਿਹੜੇ ਸਾਡੇ EMPLOYEE ਆ ਉਹਨਾਂ ਨੂੰ ਉਹਨਾਂ ਦੇ ਨਾਲ ਕੰਸਲਟੇਸ਼ਨ, ਉਹਨਾਂ ਨੇ ਰਿਸਰਚ ਕੀਤਾ ਹੈਗਾ ਐਂਡ ਆਹ ਸੋਲੂਸ਼ਨ ਆਪਾਂ ਲੱਭੇ ਹੈਗੇ ਆ। ਇੱਦਾਂ ਥੋੜ੍ਹਾ ਹੋ ਸਕਦਾ ਹੈਗਾ ਸਿਰਫ ਆਪੋਜੀਸ਼ਨ ਮੈਂਬਰ ਗੱਲ ਕਰ ਰਿਹਾ ਹੈਗਾ, ਓਕੇ ਗੁੱਡ ਆਈਡੀਆ ਲੱਗਦਾ, ਆਪਾਂ ਅਡਾਪਟ ਕਰ ਲੈਂਦੇ ਹਾਂ। ਫਿਰ ਕੌਨਫੀਡੈਂਸ ਕਿੱਦਾਂ ਆਉਣਾ ਹੈਗਾ ਪਬਲਿਕ ਦੇ ਵਿੱਚ, ਆਮ ਪਬਲਿਕ ਦੇ ਵਿੱਚ?
ਐਕਸਟੋਰਸ਼ਨ ਨੇ ਸਾਊਥ ਏਸ਼ੀਅਨ ਬਿਜ਼ਨਸਮੈਨਾਂ ਦੇ ਵਿੱਚ ਖੌਫ ਪੈਦਾ ਕੀਤਾ ਹੋਇਆ, ਕਿਉਂਕਿ ਘਰਾਂ ਤੇ ਤੇ ਬਿਜ਼ਨੈਸਸ ਤੇ ਗੋਲੀਆਂ ਚੱਲ ਰਹੀਆਂ ਨੇ ਅਤੇ ਲੋਕਾਂ ਨੂੰ ਫਿਰੌਤੀਆਂ ਦੇ ਲਈ ਫੋਨ ਵੀ ਆ ਰਹੇ ਨੇ। ਪਰ ਇਸ ਮਾਮਲੇ ਦੇ ਵਿੱਚ ਫੈਡਰਲ ਸਰਕਾਰ ਕੀ ਕਦਮ ਚੁੱਕ ਰਹੀ ਹੈ? ਕਿਉਂਕਿ ਵੀ ਕੰਜ਼ਰਵੇਟਿਵ ਪਾਰਟੀ ਇਹ ਲਗਾਤਾਰ ਦੋਸ਼ ਲਗਾਉਂਦੀ ਹੈ ਕਿ ਕਾਨੂੰਨਾਂ ਦੀ ਢਿੱਲ ਕਾਰਨ ਕ੍ਰਿਮੀਨਲਸ ਬੇਪਰਵਾਹ ਹੋ ਕੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰ ਰਹੇ ਨੇ। ਪਰ ਲਿਬਰਲ ਐਮਪੀ ਪਰਮ ਬੈਂਸ ਨੇ ਚੈਨਲ ਪੰਜਾਬੀ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਕਾਨੂੰਨ ਸਖਤ ਕਰਨ ਦੇ ਲਈ ਫੈਡਰਲ ਸਰਕਾਰ ਨੇ ਬਿੱਲ ਟੇਬਲ ਕੀਤੇ ਨੇ, ਪਰ ਫੈਡਰਲ ਕੰਜ਼ਰਵੇਟਿਵ ਇਸ ਦਾ ਸਮਰਥਨ ਨਹੀਂ ਕਰ ਰਹੇ।
ਲੋਅਰ ਮੇਨਲੈਂਡ ਦੇ ਵਿੱਚ ਤੇ BC ਜਾਂ ਹੋਰ ਥਾਵਾਂ ਦੇ ਉੱਤੇ ਜਿਹੜੀ ਇਸ ਵੇਲੇ ਹਿੰਸਾ ਆ, ਜਿਹੜੀ ਐਕਸਟੋਰਸ਼ਨ ਆ, ਇਹ ਇਸ ਵੇਲੇ ਭਖਦਾ ਮੁੱਦਾ ਹੈ। ਅਸੀਂ ਵੱਖ-ਵੱਖ ਲੋਕਾਂ ਦੇ ਕੋਲ, ਵੱਖ-ਵੱਖ ਰਿਪਰੈਜ਼ੈਂਟੇਟਿਵ ਦੇ ਕੋਲ ਜਾ ਕੇ ਗੱਲਬਾਤ ਕਰ ਰਹੇ ਹਾਂ। ਪਰਮ ਬੈਂਸ ਰਿਚਮੰਡ ਈਸਟ ਤੋਂ ਮੈਂਬਰ ਪਾਰਲੀਮੈਂਟ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹ ਇਹਦੇ ਉੱਤੇ ਕੀ ਕਹਿੰਦੇ ਨੇ। ਬੈਂਸ ਸਾਹਿਬ, ਕੰਜ਼ਰਵੇਟਿਵ ਇੱਕੋ ਹੀ ਗੱਲ ਕਹਿ ਰਹੇ ਆ ਵੀ ਨਿਯਮ ਢਿੱਲੇ ਆ, ਆਮ ਲੋਕ ਵੀ ਇਹੀ ਗੱਲ ਕਰ ਰਹੇ ਆ ਵੀ ਕਾਨੂੰਨ ਸਖਤ ਨਹੀਂ ਤੇ ਇਹ ਲਿਬਰਲਸ ਜਿਹੜੇ ਆ ਸਖਤ ਕਾਨੂੰਨ ਨਹੀਂ ਕਰ ਰਹੇ, ਇਹਦੇ ਕਰਕੇ ਸਾਰਾ ਕੁਝ ਫੈਲਿਆ। ਤੁਹਾਨੂੰ ਲੱਗਦਾ ਵੀ ਕਿੱਥੇ ਗੜਬੜ ਆ ਜੀ?
ਨਹੀਂ, ਦੇਖੋ, ਜੇ ਆਪਾਂ ਦੇਖਦੇ ਹਾਂ ਜੋ ਕੋਈ ਵੀ ਕ੍ਰਿਮੀਨਲ ਆ, ਹੁਣ ਜੇ ਆਪਾਂ 20 ਸਾਲ ਪੁਰਾਣਾ, 30 ਸਾਲ ਪੁਰਾਣਾ ਜਿਹੜੇ ਕਾਨੂੰਨ ਹੁੰਦੇ ਆ, ਹਨਾ, ਉਹਨਾਂ ਨੂੰ ਅਸੀਂ ਇਹੀ ਜੌਬ ਆ ਸਾਡੀ, ਉੱਥੇ ਪਾਰਲੀਮੈਂਟ ਦੇ ਵਿੱਚ ਜਾ ਕੇ ਕਾਨੂੰਨ ਨੂੰ ਦੇਖਣਾ, ਜਿਹੜੇ ਟਾਈਮ ਟਾਈਮ ਦੇ ਹਿਸਾਬ ਨਾਲ ਇਹ ਕਾਨੂੰਨ ਬਦਲਣੇ ਚਾਹੀਦੇ ਆ। ਜਿੱਦਾਂ ਵੀ ਇਹਨਾਂ ਨੂੰ ਆਪਾਂ ਜੇ ਦੇਖੀਏ, ਹੁਣ ਆਪਾਂ ਜੇ ਸਟਰੋਂਗ ਬਾਰਡਰ ਐਕਟ ਲਿਆਂਦੀ ਆ, ਉਹ ਕਾਹਤੇ ਲਿਆਂਦੇ ਆ? ਕਰਕੇ ਉੱਥੇ ਅਸੀਂ ਹੁਣ ਰਿਸੋਰਸ ਜਾਂ ਟੂਲ ਹੋਰ ਲਿਆਉਣੇ, ਕਰਕੇ ਜਿਹੜੇ ਤਰੀਕੇ ਦੇ ਨਾਲ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਕਰਦਾ ਆ, ਉਹ ਬਦਲਦਾ ਰਹਿੰਦਾ ਆ। ਸੋ ਉਹਦੇ ਨਾਲ ਨਾਲ ਸਾਨੂੰ ਕਾਨੂੰਨ ਵੀ ਬਦਲਣੇ ਪੈਂਦੇ ਆ। ਹੁਣ ਮੰਨ ਲਓ ਜਿਹੜਾ ਆਹ ਐਕਸਟੋਰਸ਼ਨ ਦਾ ਇਸ਼ੂ ਆ, ਕੰਜ਼ਰਵੇਟਿਵਸ ਕਹਿ ਰਹੇ ਆ ਵੀ ਤੁਸੀਂ ਬੇਲ ਵੀ ਨੂੰ ਨਹੀਂ ਸਖਤ ਬਣਾਉਣੇ, ਤਾਂ ਇਹ ਤਾਂ ਕਾਨੂੰਨ ਸਖਤ ਹੈਗੇ ਆ।
ਜੀ ਬਿਲਕੁਲ,
ਇਹਦੇ ਵਿੱਚ ਇੰਨਾ ਹੁਣ ਚੇਂਜ ਕੀਤਾ ਗਿਆ ਆ ਵੀ ਬੇਲ ਦੇ ਨਾਲ ਜਿਹੜਾ ਅਫੈਂਸ ਜਿਹੜੇ ਆ ਉਹ ਹੋਰ ਲਿਆਂਦੇ ਗਏ ਨੇ। ਪਹਿਲਾਂ ਹੁੰਦਾ ਸੀ ਵਾਇਲੈਂਟ ਕ੍ਰਾਈਮ ਜਾਂ ਕ੍ਰਾਈਮ ਅਗੇਂਸਟ ਵੂਮਨ ਜਾਂ ਮਰਡਰ, ਵੀ ਉਹਨੂੰ ਬੇਲ ਨਹੀਂ ਮਿਲਣਾ ਚਾਹੀਦਾ, ਵਾਇਲੈਂਟ ਕ੍ਰਾਈਮ ਜਿਹਨੂੰ ਕਹਿੰਦੇ ਆ। ਪਰ ਅਸੀਂ ਉਹਦੇ ਨਾਲ ਹੁਣ ਐਕਸਟੋਰਸ਼ਨ ਵੀ ਲਾਤਾ, ਕੋਈ ਗਨ ਨੂੰ ਡਿਸਚਾਰਜ ਕਰਦਾ, ਰੈਂਡਮ ਅਟੈਕ ਕਰਦਾ, ਰਿਪੀਟ ਅਫੈਂਡਰ ਕਰਦੇ, ਸੋ 6-7 ਹੋਰ ਵੀ ਨਾਲ ਲਿਆਂਦੇ ਗਏ। ਪਰ ਜਿਹੜੇ ਕੰਜ਼ਰਵੇਟਿਵ ਇੱਕ ਚੀਜ਼ ਨੂੰ ਜਿਹੜੇ ਕਹਿ ਰਹੇ ਆ ਲੌਫੁਲ ਐਕਸੈਸ, ਹੁਣ C2 ਜਿਹੜਾ ਬਿੱਲ ਆ, ਉਹਦੇ ਵਿੱਚ ਅਸੀਂ ਇਹ ਵੀ ਲਿਆਂਦਾ ਗਿਆ ਸੀ ਵੀ ਜੇ ਕੋਈ ਪਰਸਨ ਤੁਹਾਨੂੰ ਫੋਨ 'ਤੇ ਧਮਕੀ ਦਿੰਦਾ ਜਾਂ ਕਿਸੇ ਤਰ੍ਹਾਂ ਇੱਦਾਂ ਧਮਕੀ ਦਿੰਦਾ ਵੀ ਹੋਰ ਤਰੀਕੇ ਦੇ ਨਾਲ। ਪਹਿਲਾਂ ਤਾਂ ਹੁਣ ਤੁਸੀਂ ਦੇਖੋ 30 ਸਾਲ ਪੁਰਾਣੇ ਤਾਂ ਲੋਕਾਂ ਕੋਲ ਫੋਨ ਵੀ ਨਹੀਂ ਸੀਗੇ ਜਿਹੜੇ ਸੈਲੂਲਰ ਫੋਨ, ਸੋ ਉਹ ਇਹ ਲਾਅ ਨਹੀਂ ਸੀ ਹੁੰਦਾ। ਸੋ ਅਸੀਂ ਇਹ ਲਾਅ ਲਿਆਂਦਾ ਗਿਆ ਸੀ ਲੌਫੁਲ ਐਕਸੈਸ। ਇਹਦਾ ਮਤਲਬ ਜੇ ਕੋਈ ਕਿਸੇ ਨੂੰ ਫੋਨ ਰਾਹੀਂ ਧਮਕੀ ਦਿੰਦਾ, ਉਹ ਫਿਰ ਪੁਲਿਸ ਵਾਰੰਟ ਲੈ ਸਕਦੇ ਆ ਵੀ ਉਹ ਫੋਨ ਨੂੰ ਐਕਸੈਸ ਕਰਨ ਲਈ। ਕੰਜ਼ਰਵੇਟਿਵਸ ਨੇ ਕੀ ਕੀਤਾ? ਉਹ ਕਹਿੰਦੇ ਵੀ ਨਹੀਂ, ਇਹ ਪ੍ਰਾਈਵੇਸੀ ਬਰੀਚ ਆ, ਇਹ ਲੋਕਾਂ ਦੀ ਪ੍ਰਾਈਵੇਸੀ ਬਰੀਚ ਹੋਊਗੀ, ਤਾਂ ਉਹਨਾਂ ਨੇ ਫਿਰ ਇਹ ਸਪੋਰਟ ਨਹੀਂ ਕੀਤਾ। ਉਹ ਇਸ ਵੇਲੇ ਹਾਊਸ ਆਫ ਕਾਮਨਸ ਦੇ ਵਿੱਚ ਫਸਿਆ ਆ ਉਹ ਲਾਅ। ਅਸੀਂ ਕਹਿੰਦੇ ਵੀ ਤੁਸੀਂ ਉਹਦੇ ਲਈ ਵੋਟ ਪਾਓ, ਕਰਕੇ ਜੇ ਵੀ ਪੁਲਿਸ ਉਹ ਫੋਨ ਨੂੰ ਐਕਸੈਸ ਕਰਨਾ ਚਾਹੁੰਦੇ, ਇਸ ਵੇਲੇ 6 ਮਹੀਨੇ ਲੱਗਦੇ ਆ ਵੀ ਇਹ ਸਿਗਨਲ ਆਇਆ ਕਿੱਥੋਂ। ਸੋ ਅਸੀਂ ਕਹਿੰਦੇ
ਪੁਲਿਸ ਕਰ ਸਕਦੀ ਹੈ ਪਰ ਟਾਈਮ ਜ਼ਿਆਦਾ ਲੱਗਦਾ।
ਬਿਲਕੁਲ, ਕਰਕੇ ਫਿਰ ਉਹਨਾਂ ਨੂੰ ਇਹ ਐਕਸੈਸ ਕਰਨ ਲਈ ਵੀ ਟਾਈਮ ਇੰਨਾ ਲੱਗਦਾ ਹੈ ਵੀ ਕਰਕੇ ਉਹਨਾਂ ਨੇ ਦੇਖਣਾ ਪੈਣਾ ਵੀ ਉਹ ਚੀਜ਼ ਨੂੰ ਪਹਿਲਾਂ ਇਨਵੈਸਟੀਗੇਟ ਕਰਨਾ। ਅਸੀਂ ਕਹਿੰਦੇ ਵੀ ਉਹ ਰਾਈਟ ਅਵੇ ਜੇ ਕੋਈ ਧਮਕੀ ਦਿੰਦਾ ਹੈ ਫੋਨ 'ਤੇ ਕਿਸੇ ਤਰ੍ਹਾਂ ਤੁਹਾਨੂੰ WhatsApp ਰਾਹੀਂ, ਹੁਣ ਮੰਨ ਲਓ ਜਿਹੜੇ ਐਕਸਟੋਰਸ਼ਨ ਦੇ ਕਾਲਸ ਆ ਰਹੇ ਨੇ, ਖਾਸ ਕਰਕੇ WhatsApp ਰਾਹੀਂ ਆ ਰਹੇ ਆ, ਸੋ ਉਹ ਫੋਨ ਨੂੰ ਐਕਸੈਸ ਕਰਨ ਲਈ ਵੀ ਉਹ ਸਿਗਨਲ ਕਿੱਥੋਂ ਆ ਸਕਦਾ, C2 ਦੇ ਅੰਡਰ ਲੌਫੁਲ ਐਕਸੈਸ ਅਸੀਂ ਕਾਨੂੰਨ ਲਿਆਂਦਾ ਆ, ਤਾਂ ਉਹ ਇਸ ਵੇਲੇ ਅਪੋਜ਼ ਕਰ ਰਹੇ ਆ। ਸੋ I think ਇੱਕ ਪਾਸੇ ਤੁਸੀਂ <laughs> ਕਹਿੰਦੇ ਆ ਵੀ ਤੁਸੀਂ ਕਾਨੂੰਨ ਬੇਲ ਦੇ ਸਖਤ ਨਹੀਂ ਜਾਂ ਆਹ ਨਹੀਂ ਸਖਤ, ਉਹ ਤਾਂ ਅਸੀਂ ਲਿਆ ਚੁੱਕੇ ਆ, ਪਰ ਇੱਕ ਪਾਸੇ ਤੁਸੀਂ ਇਸ ਗੱਲ ਨੂੰ ਜਿਹੜੇ ਪਹਿਲਾਂ ਬੇਲ 'ਤੇ ਪਹੁੰਚਣ ਤੱਕ ਤਾਂ ਪਹਿਲਾਂ ਅਸੀਂ ਉਹਨਾਂ ਨੂੰ ਫੜਨਾ ਪੈਣਾ, ਕੋਈ ਕ੍ਰਿਮੀਨਲ ਨੂੰ, ਉਹਨਾਂ ਨੂੰ ਫੜਨਾ ਕਿੱਦਾਂ? ਸੋ ਇਸ ਤੋਂ ਪਹਿਲਾਂ 20 ਮਹੀਨੇ ਪਹਿਲਾਂ ਵੀ ਅਸੀਂ ਇਸ ਕੰਮ ਅਸੀਂ we been working on this for over 20 months। ਜਿਹੜਾ ਫੋਰਨ ਇੰਟਰਫੀਰੈਂਸ ਦੀ ਗੱਲ ਆ, ਟਰਾਂਸਨੈਸ਼ਨਲ ਕ੍ਰਾਈਮ ਦੀ ਗੱਲ ਆ, ਉਹ ਬਿੱਲ C-70 under ਲਿਆਂਦਾ ਸੀ, ਉਹ ਯੂਨੈਨਿਮਸਲੀ ਪਾਸ ਹੋਇਆ। ਉਹਦੇ ਵਿੱਚ ਜਿਹੜੇ ਆਪਣੀ ਸੀਕ੍ਰੇਟ ਸਰਵਿਸ ਆ, ਉਹਨਾਂ ਨੂੰ ਵੀ ਹੋਰ ਕਾਨੂੰਨ ਦਿੱਤੇ ਗਏ ਨੇ, ਅਫੈਂਸ ਐਡ ਕੀਤੇ ਗਏ ਨੇ। ਉਹ ਵੀ 40 ਸਾਲ ਪੁਰਾਣੇ ਕਾਨੂੰਨ ਸੀਗੇ। ਸੋ I think ਜੇ ਆਪਾਂ ਹੁਣ ਇਹ ਗੱਲ ਦੇਖੀਏ, ਜਿੱਥੇ ਤੱਕ ਆਪਾਂ ਇਹ ਹੁਣ ਆਪਾਂ ਨੂੰ ਇਕੱਠੇ ਹੋ ਕੇ ਸਾਰਿਆਂ ਨੂੰ ਪੋਲਿਟਿਕਸ ਨੂੰ ਕੱਢ ਕੇ ਇਸ ਬਿੱਲ ਨੂੰ ਲਿਆਉਣਾ ਅੱਗੇ, ਜਿਹੜਾ ਅਸੀਂ ਲਿਆਂਦਾ ਆ, ਉਹ ਪਾਸ ਹੋਣਾ ਚਾਹੀਦਾ ਆ। ਸੋ ਇਹ ਆਪਣੇ ਜਿਹੜੇ ਆਪਣੇ ਵੀਰ ਉਹਨਾਂ ਦੇ ਪਾਸੇ, ਆਪਣੇ ਕੰਜ਼ਰਵੇਟਿਵ ਪਾਸੇ ਆ, ਉਹਨਾਂ ਨੂੰ ਪੁੱਛੋ ਵੀ ਤੁਸੀਂ ਉਹਦੇ ਲਈ ਕਾਹਤੇ ਨਹੀਂ ਲਿਆ ਰਹੇ ਲਾਅ, ਜਿਹੜਾ ਲਾਫੁਲ ਐਕਸੈਸ, ਵੀ ਅਸੀਂ ਸਿਗਨਲ ਆਉਂਦੇ ਕਿੱਥੋਂ ਆ, ਉਹਨੂੰ ਛੇਤੀ ਤਰ੍ਹਾਂ ਵਾਰੰਟ ਮਿਲਣ ਤਾਂ ਉਹਨਾਂ ਨੂੰ ਅਸੀਂ ਅੱਗੇ ਲਿਆਈਏ, ਤਾਂ ਫੜ ਸਕੀਏ ਕਿਸੇ ਨੂੰ, ਫੇਰ ਕੋਰਟ ਕੇਸ ਰਾਹੀਂ ਜਾਣਾ ਪੈਣਾ। ਇਹਦੇ ਤੇ ਵੀ ਮੈਂ ਥੋੜ੍ਹਾ ਜਿਹਾ ਗੱਲ ਜੇ ਮੈਂ ਤੁਹਾਨੂੰ ਦੱਸਾਂ ਵੀ ਜਿਹੜਾ ਜੇ ਹੁਣ ਆਪਾਂ ਅਰੈਸਟ ਹੋ ਚੁੱਕੇ ਨੇ ਇਸ ਵੇਲੇ, ਉਹ ਜਿਹੜਾ ਕੋਰਟ ਦਾ ਸਿਸਟਮ ਆਪਣਾ ਹੈਗਾ, ਉਹ ਹਰ ਇੱਕ ਸੂਬੇ ਦੀ ਜ਼ਿੰਮੇਵਾਰੀ ਹੁੰਦੀ ਆ। ਇੱਥੇ BC ਦੇ ਜਿਹੜੀ ਸਰਕਾਰ ਆ, ਇਹਨਾਂ ਨੂੰ ਅਸੀਂ ਕਿਹਾ ਆ, ਇਹ ਸਾਨੂੰ ਕਹਿੰਦੇ ਆ ਵੀ ਤੁਸੀਂ ਕਾਨੂੰਨ ਸਾਡੇ ਲਈ, ਅਸੀਂ ਤੁਹਾਨੂੰ ਪੁੱਛਦੇ ਹਾਂ ਵੀ ਆਹ ਕਾਨੂੰਨ ਲਿਆਓ, ਆਹ ਕਾਨੂੰਨ ਲਿਆਓ। ਕਾਨੂੰਨ ਤਾਂ ਆ ਚੁੱਕੇ ਨੇ, ਉਹ ਅਸੀਂ ਸਖਤ ਕੀਤੇ ਗਏ ਆ, ਪਰ ਇਹਨਾਂ ਨੇ ਹਾਲੇ ਤੱਕ ਨਹੀਂ ਦੱਸਿਆ ਸਾਨੂੰ ਵੀ ਤੁਸੀਂ ਇਹਦੇ ਵਿੱਚ ਜੱਜ ਜਿਹੜੇ ਆ, ਪੁਲਿਸ ਆਫਸਰ, ਅਸੀਂ ਕਮਿਟਮੈਂਟ ਕੀਤੀ ਹੈ ਪੁਲਿਸ ਆਫਸਰ ਹੋਰ ਲਿਆਉਣ ਲਈ, CBSA officers ਹੋਰ ਲਿਆਉਣ ਲਈ, ਤਾਂ ਇਹਨਾਂ ਦੀ ਕਮਿਟਮੈਂਟ ਕਿੱਥੇ ਆ? ਪ੍ਰੀਮੀਅਰ ਸਾਹਿਬ ਨੂੰ ਤੁਸੀਂ ਪੁੱਛੋ ਵੀ ਇਹਨਾਂ ਦੀ ਕਮਿਟਮੈਂਟ ਕਿੱਥੇ ਆ, ਵੀ ਅਸੀਂ ਜਿਹੜੇ ਕੋਰਟ ਕੇਸ ਦੇ ਵਿੱਚ ਸ਼ੇਰਿਫ ਆ, ਜੱਜ ਆ, ਉਹ ਅਪੁਆਇੰਟ ਹੋਣਗੇ। ਜਿਹੜਾ ਵੀ ਜਦੋਂ ਕੋਈ ਕੇਸ ਹੁੰਦਾ ਆ, ਜੇ ਪੂਰਾ ਸਟਾਫ ਉਸ ਕੇਸ ਦੇ ਵਿੱਚ ਨਹੀਂ ਹੈਗਾ ਕੋਰਟ ਦੇ ਵਿੱਚ, ਉਹ ਕੇਸ ਚੱਲਦੇ ਨਹੀਂ। ਸੋ ਇਹਨਾਂ ਦੀ ਕਮਿਟਮੈਂਟ ਕਿੱਥੇ ਹੈ? ਸਾਨੂੰ ਪੁੱਛੀ ਜਾਂਦੇ ਵੀ ਤੁਸੀਂ ਰਿਸੋਰਸ, ਵੀਵ ਡਨ it. ਇਹ ਸਾਡੇ ਕਰਕੇ ਜਿਹੜੀ ਸਿੱਖ ਕਾਕਸ, ਪੰਜਾਬੀ ਕਾਕਸ ਆ, ਜਿਹੜਾ ਬਿਸ਼ਨੋਈ ਗੈਂਗ ਨੂੰ ਅਸੀਂ ਪੁੱਛਿਆ ਸੀ ਵੀ ਟੈਰਰਿਸਟ ਆਰਗੇਨਾਈਜੇਸ਼ਨ ਲਿਸਟਿੰਗ ਹੋਣੀ ਚਾਹੀਦੀ ਹੈ, ਇਹ ਅਸੀਂ ਸਮਰ ਤੋਂ ਪਹਿਲਾਂ ਪੁੱਛਿਆ ਸੀ, ਬਿਫੋਰ ਦਾ ਪ੍ਰੀਮੀਅਰ, ਐਂਡ ਹੁਣ ਉਹ ਵੀ ਆਪਣਾ ਕਲੇਮ ਕਰ ਰਹੇ ਵੀ ਅਸੀਂ ਇਹ ਕਿਹਾ ਸੀ, ਅਸੀਂ ਐਕਸਟੋਰਸ਼ਨ ਦਾ ਕਿਹਾ ਸੀ। We've done that work.
Bains ਸਾਹਿਬ, ਇੱਕ ਗੱਲ ਬਹੁਤ ਸਾਫ਼ ਆ, ਕੰਜ਼ਰਵੇਟਿਵਸ ਨੂੰ ਪੁੱਛਦੇ ਆ, ਉਹ ਕਹਿੰਦੇ ਲਿਬਰਲਸ ਆਹ ਨਹੀਂ ਕਰ ਰਹੇ। ਜਦੋਂ ਅਸੀਂ ਤੁਹਾਨੂੰ ਪੁੱਛਦੇ ਹਾਂ, ਤੁਹਾਡੇ ਕੋਲੇ ਆਹ ਇੱਕ ਲਿਸਟ ਆ ਵੀ ਕੰਜ਼ਰਵੇਟਿਵ ਆਹ ਨਹੀਂ ਕਰ ਰਹੇ। ਈਵਨ ਫੈਡਰਲ ਵਾਲਿਆਂ ਨਾਲ ਗੱਲ ਕਰਦੇ, ਉਹ ਕਹਿੰਦੇ ਪ੍ਰੋਵਿੰਸ਼ੀਅਲ ਇਸ਼ੂ ਆ, ਉਹਨਾਂ ਨੂੰ ਜਾ ਕੇ ਪੁੱਛੋ। ਪੁਲਿਸ ਨੂੰ ਅਸੀਂ ਪੁੱਛਦੇ ਹਾਂ, ਪੁਲਿਸ ਕਹਿੰਦੇ ਸਾਡੇ ਹੱਥ 'ਚ ਕੁਛ ਨਹੀਂ। ਸਿਟੀ ਨੂੰ ਇਹ ਐਜ਼ ਅ ਲੇਮੈਨ, ਤੁਸੀਂ ਕਮਿਊਨਿਟੀ ਦੇ ਵਿੱਚ ਰਹੇ ਆ, ਇੰਨਾ ਚਿਰ ਤੁਸੀਂ ਐਕਟਿਵ ਰਹੇ ਹੋ ਵੱਖ-ਵੱਖ ਥਾਵਾਂ ਦੇ ਉੱਤੇ, ਤੁਹਾਨੂੰ ਲੱਗਦਾ ਵੀ ਇਹਦਾ ਕੋਈ ਹੱਲ ਕੀ ਹੋਣਾ ਚਾਹੀਦਾ ਹੈ, ਜਿਹਨੂੰ ਕੀ ਕਰਨਾ ਚਾਹੀਦਾ ਇਸ ਵੇਲੇ? ਲੋਕਾਂ ਨੂੰ ਇਹਦਾ ਹੱਲ ਕਿੱਥੋਂ ਮਿਲ ਸਕਦਾ, ਬਜਾਏ ਇਹਦੇ ਕਿ ਇੱਕ ਦੂਜੇ ਨੂੰ ਸਾਰਿਆਂ ਨੂੰ ਕਿਹਾ ਜਾਵੇ?
ਦੇਖੋ, ਜਿਹੜੀ ਅਸਲੀਅਤ ਆ, ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦਾ ਆ। ਅਸੀਂ ਵੈਸੇ ਇੰਨਾ ਨਹੀਂ ਕਹਿੰਦੇ ਵੀ ਓਕੇ ਨਾ, ਅਸੀਂ ਪ੍ਰੈਸ਼ਰ ਪਾਇਆ ਆ ਬਿਹਾਈਂਡ ਦ ਸੀਨਸ। ਅਸੀਂ ਇਹਨਾਂ ਨੂੰ ਕਹਿੰਦੇ ਵੀ ਆਹ ਆਹ ਜਿਹੜੀਆਂ ਚੀਜ਼ਾਂ ਤੁਸੀਂ ਕਰਨਾ ਪੈਣਾ ਹੈ। ਕਾਨੂੰਨ ਜਿਹੜੇ ਆ, ਉਹ ਤਾਂ ਅਸੀਂ ਨਾਲ ਨਾਲ ਬਦਲੀ ਜਾਂਦੇ ਆ, ਜਿੱਦਾਂ ਮੈਂ ਕਹਿ ਕੇ ਹਟਿਆ। ਪਰ ਇਹ the tough thing here is politics will always be played, right? ਹੁਣ ਉਹਨਾਂ ਨੇ ਇਹ ਦੇਖਣਾ ਆ ਵੀ ਲੈਟਸ ਸੇ ਮੈਂ ਮੰਨ ਲਓ ਵੀ ਸਰੀ ਦੇ ਵਿੱਚ ਖਾਸ ਕਰਕੇ ਇੱਥੇ ਪੁਲਿਸ ਟ੍ਰਾਂਜੀਸ਼ਨ ਸਾਰੀ ਕਮਿਊਨਿਟੀ ਚਾਹੁੰਦੀ ਸੀ। ਉਹ ਪੁਲਿਸ ਜਿਹੜੀ ਆ, ਉਹ ਇਸ ਵੇਲੇ ਉਹਨਾਂ ਕੋਲ ਕਹਿੰਦੇ ਉਹ ਕਹਿੰਦੇ ਆ ਸਾਡੇ ਕੋਲ ਰਿਸੋਰਸ ਹੈ ਨਹੀਂ ਇਸ ਇਸ਼ੂ ਨੂੰ ਟੈਕਲ ਕਰਨ ਨੂੰ। ਮੈਂ ਤੁਹਾਨੂੰ ਪਤਾ ਪਹਿਲਾਂ ਵੀ ਮੈਂ ਉਦੋਂ ਮੈਂ ਸਪੋਕਸਪਰਸਨ ਸੀਗਾ ਨੈਸ਼ਨਲ ਪੁਲਿਸ ਫੈਡਰੇਸ਼ਨ ਲਈ, ਰਾਈਟ? ਮੈਂ ਕਿਹਾ ਸੀ ਉਦੋਂ ਜਿਹੜੇ ਸਹੂਲਤਾਂ ਜਿਹੜੀਆਂ ਨਾਲ ਆਉਂਦੀਆਂ ਆ ਇਸ ਪੁਲਿਸ ਸਰਵਿਸ ਤੋਂ ਸ਼ਾਇਦ ਨਹੀਂ ਹੋਣੀਆਂ, ਕਰਕੇ ਜਿਹੜੀ ਆਪਣੀ CFSEU ਆ ਜਾਂ RCMP ਈ ਡਿਵੀਜ਼ਨ ਆ, ਉੱਥੇ ਫੋਰੈਂਸਿਕ ਲੈਬ, ਸਾਰਾ ਕੁਝ। ਸਾਡੀ ਮੰਗ ਇਸ ਵੇਲੇ ਫੈਡਰਲ ਲੈਵਲ ਤੋਂ ਆ, BC ਨੂੰ ਅਸੀਂ ਕਿਹਾ ਸੀ, BC ਦੀ ਜਿਹੜੀ ਸੋਲਿਸਿਟਰ ਜਨਰਲ ਆ, ਵੀ ਜਿਹੜੀ CFSEU ਆ, 20 ਸਾਲ ਪੁਰਾਣੀ ਉਹ ਆਰਗੇਨਾਈਜੇਸ਼ਨ ਆ, ਆਰਗੇਨਾਈਜ਼ ਕ੍ਰਾਈਮ ਨੂੰ ਫਾਈਟ ਕਰਦੀ ਆ, ਉਹਨਾਂ ਕੋਲ ਇੰਟੈਲੀਜੈਂਸ ਲੈਵਲ ਹੈਗੀ ਆ, ਸ਼ੇਅਰਡ ਇਨਫੋਰਮੇਸ਼ਨ। ਇਸ ਵੇਲੇ ਜਿਹੜੀ ਛੋਟੀ ਇਹਨਾਂ ਨੇ ਟਾਸਕ ਫੋਰਸ ਬਣਾਈ ਆ, ਉਹਦੇ ਨਾਲ ਨਹੀਂ ਇਹ ਕੰਮ ਹੋਣਾ। ਇਹ ਵੱਡੇ ਪੱਧਰ ਤੇ 400 ਜਿਹੜੇ ਪਰਸਨ ਦੀ ਜਿਹੜੀ ਪੁਲਿਸ ਯੂਨਿਟ ਹੈਗੀ ਆਰਗੇਨਾਈਜ਼ ਕ੍ਰਾਈਮ ਦੀ, ਉਹ ਉਹਨਾਂ ਨੂੰ ਡਿਪਲੋਏ ਕਰਨਾ ਪੈਣਾ ਆ। ਅਸੀਂ ਚਿੱਠੀ ਵੀ ਲਿਖੀ ਗਈ ਆ ਪ੍ਰੋਵਿੰਸ ਨੂੰ। ਉਹ ਸਾਨੂੰ ਉਹਨਾਂ ਨੇ ਕਿਹਾ ਵੀ ਆਲਰੇਡੀ CFSEU ਦੇ ਆਫਸਰ ਹੈਗੇ ਆ, ਪਰ ਸਿਰਫ 12 ਆ ਅਸਾਈਨ ਟੂ that. ਸੋ ਦੇਖੋ, we on a federal level ਅਸੀਂ ਟਰਾਈ ਕਰਦੇ ਹਾਂ ਸਭ ਤੋਂ ਬੈਸਟ ਸਾਰਿਆਂ ਨੂੰ ਇਕੱਠੇ ਸਾਰੀ ਲੈਵਲ ਆਫ ਗਵਰਨਮੈਂਟ ਦੇ ਨਾਲ ਕੰਮ ਕਰਨ ਲਈ। ਅਸੀਂ ਬਲੇਮ ਨਹੀਂ ਦੇਣਾ ਚਾਹੁੰਦੇ ਕਿਸੇ ਨੂੰ, ਬਟ ਜਿਹੜੀਆਂ ਚੀਜ਼ਾਂ ਚੇਂਜ ਕਰਨੀਆਂ ਚਾਹੀਦੀਆਂ, ਛੋਟੀਆਂ ਚੀਜ਼ਾਂ, ਹੁਣ ਆ ਜਿਹੜਾ ਲਾਫੁਲ ਐਕਸੈਸ ਆ, ਕਿੱਥੇ ਆ 6 ਮਹੀਨੇ ਨੂੰ ਫਾਈਂਡ ਆਊਟ ਕਰਨਾ ਵੀ ਇਹ ਨੰਬਰ ਕਾਲ ਕਿੱਥੋਂ ਆਇਆ, ਜਾਂ ਰਾਈਟ ਅਵੇ ਤੁਸੀਂ ਵਾਰੰਟ ਕਰ ਸਕਦੇ ਆ, ਬਟ ਉਹ ਇਸ ਵੇਲੇ ਸਟਾਲ ਕਰ ਰਹੇ ਆ ਕਰਕੇ ਪੋਲਿਟਿਕਸ ਕਰਕੇ ਇਨ ਦਾ ਹਾਊਸ। ਉਹ ਕੰਜ਼ਰਵੇਟਿਵਸ ਤੇ ਮੈਂ ਬਲੇਮ ਦਿੰਦਾ, ਬਟ ਜਿਹੜੇ ਜਿੱਥੇ ਤੱਕ ਕਮਿਟਮੈਂਟ ਦੀ ਲੈਵਲ ਹੁੰਦੀ ਆ, ਹੁਣ ਇੱਕ ਪਾਸੇ ਜਿਹੜੇ ਆਪਣੇ ਸੋਲਿਸਿਟਰ ਜਨਰਲ ਜੀ ਹੁਣੇ ਆਪਣੇ ਪ੍ਰੋਵਿੰਸ ਦੇ ਹੈਗੇ ਆ, ਉਹ ਕਹਿੰਦੇ ਸੀ ਸਾਨੂੰ ਵੀ ਪੁਲਿਸ ਨੇ ਡਿਸਾਈਡ ਕਰਨਾ ਕਿਹਨੂੰ ਡਿਪਲੋਏ ਕਰਨਾ, ਕਿੱਦਾਂ ਡਿਪਲੋਏ ਕਰਨਾ। ਫਿਰ ਕਹਿੰਦੇ ਵੀ ਸਾਨੂੰ ਹੋਰ ਰਿਸੋਰਸ ਦਿਓ। ਰਿਸੋਰਸ ਜੇ ਪੁਲਿਸ ਨੇ ਡਿਸਾਈਡ ਕਰਨਾ ਆ ਵੀ ਕਿੱਦਾਂ ਡਿਪਲੋਏ ਕਰਨਾ, ਫਿਰ ਤੁਹਾਨੂੰ ਕਿੱਦਾਂ ਪਤਾ ਵੀ ਹੋਰ ਰਿਸੋਰਸ ਚਾਹੀਦੇ ਆ? ਉਹ ਤਾਂ ਪੁਲਿਸ ਦੱਸੂਗੀ ਸਾਨੂੰ। ਪੁਲਿਸ ਇਸ ਵੇਲੇ ਸਾਨੂੰ ਦੱਸ ਰਹੀ ਆ, ਖਾਸ ਕਰਕੇ ਆਪਣੇ ਸਰੀ ਪੁਲਿਸ ਸਰਵਿਸ ਜਿਹੜੀ ਛੋਟੀ ਯੂਨਿਟ ਜਿਹੜੀ ਉਹਨਾਂ ਨੇ ਬਣਾਈ ਹੈ ਐਕਸਟੋਰਸ਼ਨ ਟਾਸਕ ਫੋਰਸ, ਉਹ ਸਾਨੂੰ ਉਹਨਾਂ ਦੀ ਮੰਗ ਆ ਵੀ ਸਾਨੂੰ CFSEU ਦੇ ਹਿਸਾਬ ਨਾਲ ਹੋਰ ਜਿਹੜੀ ਵੱਡੀ ਆਰਗੇਨਾਈਜ਼ ਗਰੁੱਪ ਆ, ਉਹਨਾਂ ਦੇ ਨਾਲ ਕੰਮ ਕਰਨ ਦਿਓ, ਤਾਂ ਫਿਰ ਅਸੀਂ ਇਸ ਇਸ਼ੂ ਨੂੰ ਟੈਕਲ ਕਰ ਸਕਦੇ ਹਾਂ।
ਬਹੁਤ ਬਹੁਤ ਮਿਹਰਬਾਨੀ ਬੈਂਸ ਸਾਹਿਬ, ਸ਼ੁਕਰੀਆ ਜੀ।
Thank you very much.
ਦੋਸਤੋ, ਪਰਮ ਬੈਂਸ ਉਹਨਾਂ ਦੇ ਨਾਲ ਗੱਲਬਾਤ ਕੀਤੀ। ਅਸੀਂ ਪਹਿਲਾਂ ਵੀ ਬਹੁਤ ਵੱਖ-ਵੱਖ ਮੁੱਦਿਆਂ ਦੇ ਉੱਤੇ ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ, ਕਰਦੇ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਸਾਡੇ ਅਫੀਸ਼ੀਅਲਸ ਨੇ, ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਕੋਲੋਂ ਅਸੀਂ ਪੁੱਛਾਂਗੇ ਕਿ ਉਹਨਾਂ ਦਾ ਸਾਰੇ ਕੁਝ ਨੂੰ ਲੈ ਕੇ ਕੀ ਪੱਖ ਆ। ਅਮਿਤ ਪਨੇਸਰ ਨਾਲ ਜਸਕਰਨ, ਚੈਨਲ ਪੰਜਾਬੀ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।